ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਜੀਤਾ ਗਹਿਲੇਵਾਲ, ਵਿਧਾਨ ਸਭਾ ਸਮਰਾਲੇ ਤੋਂ ਬੀਜੇਪੀ ਦਾ ਇਲੈਕਸ਼ਨ ਲੜਿਆ ਸੀ। ਮੈਂ ਸਮਰਾਲੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ, ਜਿਹੜਾ ਲੋਕ ਸਭਾ ਦਾ ਇਲੈਕਸ਼ਨ ਹੋ ਰਿਹਾ, ਜਿਹਦੇ ਵਿੱਚ ਸਾਡੇ ਉਮੀਦਵਾਰ ਗੇਜਾ ਰਾਮ ਵਾਲਮੀਕ ਜੀ ਦੇ ਹੱਕ ਵਿੱਚ ਅਪੀਲ ਕਰਦਾ, ਜਿਹੜਾ ਕਿ ਅਸੀਂ ਕੱਲ੍ਹ ਨੂੰ ਇੱਕੀ ਤਰੀਕ ਗੇਜਾ ਰਾਮ ਜੀ ਸਾਡੇ ਕੋਲ ਨੌ ਵਜੇ ਪਹੁੰਚ ਰਹੇ ਨੇ। ਇਹਦੇ ਵਿੱਚ ਅਸੀਂ ਪਹਿਲਾਂ ਸਮਰਾਲਾ ਸ਼ਹਿਰ ਸਾਰਾ ਰੋਡ ਸ਼ੋਅ ਕਰਨਾ ਅਤੇ ਉਸ ਦੇ ਵਿੱਚ ਵੱਧ ਤੋਂ ਵੱਧ ਸਮਰਾਲੇ ਦੇ ਸ਼ਹਿਰ ਦੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਹਦੇ ਵਿੱਚ ਸ਼ਾਮਲ ਹੋਣ। ਅਤੇ ਉਸ ਤੋਂ ਪਿੱਛੋਂ ਅਸੀਂ ਗਹਿਲੇਵਾਲ ਪਿੰਡ ਇੱਕ ਮੀਟਿੰਗ ਕਰਨੀ ਹੈ, ਜਿਹਦੇ ਵਿੱਚ ਸਾਡੇ ਪਿੰਡਾਂ ਦੇ ਆਲੇ ਦੁਆਲੇ ਦੇ ਏਰੀਏ ਦੇ ਲੋਕ ਤਕਰੀਬਨ ਦੋ ਤਿੰਨ ਸੌ ਬੰਦੇ ਦਾ ਇਕੱਠ ਕਰਾਂਗੇ। ਅਤੇ ਉਸ ਤੋਂ ਪਿੱਛੋਂ ਅਸੀਂ ਬਹਿਲੋਲਪੁਰ ਪਿੰਡ ਤਕਰੀਬਨ ਅਸੀਂ ਚਾਲੀ ਪਿੰਡਾਂ ਦਾ ਇਕੱਠ ਕਰਕੇ, ਜਿਹਦੀ ਕਿ ਗੈਦਰਿੰਗ ਇੱਕ ਹਜ਼ਾਰ ਦੇ ਨੇੜੇ ਹੋਊਗੀ। ਇਹ ਅਸੀਂ ਜਿੰਨੇ ਵੀ ਵਰਕਰ ਸਮਰਾਲੇ ਰੋਡ ਸ਼ੋਅ ਕਰਾਂਗੇ ਜਾਂ ਸਾਰਿਆਂ ਨੂੰ ਅਪੀਲ ਹੈ ਵੀ ਉਸੇ ਤਰ੍ਹਾਂ ਅਸੀਂ ਇਕੱਠੇ ਹੋ ਕੇ ਬਹਿਲੋਲਪੁਰ ਜਾਵਾਂਗੇ, ਵਰਕਰ ਜਿਹੜੇ ਸਾਡੇ ਅਹੁਦੇਦਾਰ ਉੱਥੇ। ਫਿਰ ਗੇਜਾ ਰਾਮ ਜੀ ਸਾਡੇ ਵਾਲਮੀਕ ਲੋਕਾਂ ਨੂੰ ਵੋਟ ਲਈ ਅਪੀਲ ਕਰਨਗੇ, ਸੰਬੋਧਨ ਕਰਨਗੇ। ਉਸ ਤੋਂ ਪਿੱਛੋਂ ਅਸੀਂ ਕੱਚਾ ਮਾਛੀਵਾੜਾ, ਸਾਡੇ ਉੱਥੇ ਮੰਡਲ ਪ੍ਰਧਾਨ ਰਾਣਾ ਜੀ ਨੇ, ਉਹਨਾਂ ਦੇ ਘਰ ਉਹਨਾਂ ਨੇ ਉਹ ਪੱਚੀ ਤੀਹ ਚਾਲੀ ਪਿੰਡਾਂ ਦਾ, ਤਕਰੀਬਨ ਚਾਲੀ ਪਿੰਡਾਂ ਦਾ ਉੱਥੇ ਇਕੱਠ, ਹਜ਼ਾਰ ਕੁ ਬੰਦੇ ਦੀ ਅਸੀਂ ਗੈਦਰਿੰਗ ਰੱਖੀ ਆ ਉੱਥੇ। ਉੱਥੇ ਫਿਰ ਉਹ ਲੋਕਾਂ ਨੂੰ, ਉਸ ਏਰੀਆ ਦਿਆਂ ਨੂੰ ਵਾਲਮੀਕ ਗੇਜਾ ਰਾਮ ਜੀ ਸੰਬੋਧਨ ਕਰਨਗੇ, ਉਹਨਾਂ ਦੇ ਨਾਲ ਅਸੀਂ ਵੀ ਜਾਂ ਸਾਡੇ ਜਿਹੜੇ ਹੋਰ ਅਹੁਦੇਦਾਰ ਹੋਣਗੇ ਉਹ ਵੀ ਸੰਬੋਧਨ ਕਰਨਗੇ। ਉਸ ਤੋਂ ਬਾਅਦ ਅਸੀਂ ਤਕਰੀਬਨ ਦੋ ਕੁ ਵਜੇ, ਦੋ ਕੁ ਵਜੇ, ਦੋ ਨਹੀਂ ਢਾਈ ਤਿੰਨ ਵਜੇ ਅਸੀਂ ਫਿਰ ਮਾਛੀਵਾੜਾ ਸਾਹਿਬ ਜਿਹੜਾ ਸਾਡਾ ਬੀਜੇਪੀ ਦਾ ਦਫ਼ਤਰ ਆ ਉੱਥੇ ਜਾਵਾਂਗੇ। ਉੱਥੇ ਅਸੀਂ ਮਾਛੀਵਾੜਾ ਸਾਹਿਬ ਦੇ ਜਿਹੜੇ ਅਹੁਦੇਦਾਰ ਅਤੇ ਕੁਛ ਬੰਦੇ ਨੇ ਉਹਨਾਂ ਦੇ ਨਾਲ ਗੇਜਾ ਰਾਮ ਜੀ ਮੀਟਿੰਗ ਲੈਣਗੇ ਜਾਂ ਉੱਥੇ ਇੱਕ ਸੰਬੋਧਨ ਵੀ ਕਰਨਗੇ। ਅਤੇ ਉਸ ਤੋਂ ਉੱਥੇ ਸਾਡਾ ਖਾਣ ਦਾ, ਰੋਟੀ ਦਾ ਵੀ ਅਰੇਂਜਮੈਂਟ ਹੈ, ਜਿਹੜੇ ਸਵੇਰ ਦੇ ਵਰਕਰ ਤੁਰੇ ਹੋਣ ਸਾਰਿਆਂ ਨੂੰ ਉੱਥੇ ਲੰਗਰ ਪਾਣੀ ਛਕਣਗੇ। ਉਸ ਤੋਂ ਪਿੱਛੋਂ ਅਸੀਂ ਵਾਲਮੀਕ ਮੰਦਰ ਜਾਵਾਂਗੇ ਮਾਛੀਵਾੜਾ ਸਾਹਿਬ ਦੇ। ਉਹਦੇ ਵਿੱਚ ਜਿੰਨੇ ਸ਼ਹਿਰ ਦੇ ਨਿਵਾਸੀ, ਜਿੰਨੇ ਲੋਕ ਹੋਣਗੇ ਉੱਥੇ ਗੇਜਾ ਰਾਮ ਜੀ ਉਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਵੀ ਕਰਨਗੇ ਅਤੇ ਸੰਬੋਧਨ ਵੀ ਕਰਨਗੇ। ਇੱਕ ਛੋਟੀ ਰੈਲੀ ਦੇ ਤੌਰ 'ਤੇ ਅਸੀਂ ਤਕਰੀਬਨ ਹਜ਼ਾਰ ਪੰਦਰਾਂ ਸੌ ਬੰਦੇ ਦੀ ਗੈਦਰਿੰਗ ਉੱਥੇ ਕਰਾਂਗੇ। ਉਸ ਤੋਂ ਪਿੱਛੋਂ ਅਸੀਂ ਜਾਵਾਂਗੇ ਜੋਧੋਵਾਲ। ਜੋਧੋਵਾਲ ਸਾਡੇ ਮੰਡਲ ਪ੍ਰਧਾਨ ਨੇ ਸੁੱਖੀ ਸ਼ਰਮਾ ਜੀ, ਉਹਨਾਂ ਨੇ ਉੱਧਰਲੇ ਕਾਫੀ ਪਿੰਡਾਂ ਦਾ ਇਕੱਠ ਆਪਦੇ ਘਰ ਪਿੰਡ ਦੇ ਵਿੱਚ ਰੱਖਿਆ ਹੋਇਆ ਸੁੱਖੀ ਸ਼ਰਮਾ ਜੀ ਨੇ। ਅਤੇ ਇਹ ਅਸੀਂ ਮਤਲਬ ਇੱਕ ਜਲੂਸ ਜਾਂ ਜਿਵੇਂ ਵੀ ਇੱਕ ਇਕੱਠੇ ਹੋ ਕੇ ਸਾਰੇ ਲੋਕ ਮਾਛੀਵਾੜਾ ਸਾਹਿਬ ਤੋਂ ਫਿਰ ਅਸੀਂ ਉੱਥੇ ਜਾ ਕੇ ਮੀਟਿੰਗ ਲਵਾਂਗੇ ਅਤੇ ਗੇਜਾ ਰਾਮ ਵਾਲਮੀਕ ਬਾਬਾ ਇਹ ਆਪਣੇ ਉੱਥੇ ਲੋਕਾਂ ਨੂੰ ਸੰਬੋਧਨ ਵੀ ਕਰਨਗੇ। ਉਸ ਤੋਂ ਪਿੱਛੋਂ ਅਸੀਂ ਸਮਰਾਲੇ ਦਾ ਵਾਲਮੀਕ ਮੰਦਰ ਜੀ ਦਾ ਵੀ ਪ੍ਰੋਗਰਾਮ ਰੱਖਿਆ ਹੋਇਆ, ਜਿਹੜਾ ਕਿ ਰਾਤ ਨੂੰ ਸੱਤ, ਤਕਰੀਬਨ ਛੇ ਸੱਤ ਜਾਂ ਅੱਠ ਵੱਜ ਜਾਂਦੇ ਨੇ, ਮਾੜਾ ਮੋਟਾ ਟਾਈਮ ਇੱਧਰ ਉੱਧਰ ਹੋ ਜਾਊਗਾ। ਅਤੇ ਉੱਥੇ ਵਾਲਮੀਕ ਮੰਦਰ ਦੇ ਅੰਦਰ ਆ ਕੇ ਸਮਰਾਲੇ ਦੇ ਲੋਕਾਂ ਨੂੰ ਸੰਬੋਧਨ ਕਰਨਗੇ ਅਤੇ ਵੱਧ ਤੋਂ ਵੱਧ ਅਸੀਂ ਅਪੀਲ ਕਰਾਂਗੇ ਵੀ ਲੋਕ ਸਭਾ ਤੋਂ ਜਿਹੜਾ ਬੀ ਜੇ ਪੀ ਦਾ ਕੈਂਡੀਡੇਟ ਹੈ ਗੇਜਾ ਰਾਮ ਵਾਲਮੀਕ ਜੀ, ਇਹਨਾਂ ਨੂੰ ਵੋਟ ਦੀ ਅਪੀਲ ਕਰਾਂਗੇ।
ਭਾਜਪਾ ਦੀ ਸਥਿਤੀ ਕਿਵੇਂ ਦੇਖ ਰਹੇ ਹੋ ਤੁਸੀਂ?
ਅਸੀਂ ਸਥਿਤੀ ਪਹਿਲਾਂ ਨਾਲੋਂ ਸਾਨੂੰ ਕਾਫੀ ਸਹਿਯੋਗ ਮਿਲ ਰਿਹਾ। ਅਸੀਂ ਜਿਸ ਤਰ੍ਹਾਂ ਹੁਣ ਪਿੰਡਾਂ 'ਚ ਜਾ ਰਹੇ ਹਾਂ, ਸਾਨੂੰ ਲੋਕ ਕਾਫੀ ਕਹਿ ਰਹੇ ਨੇ ਵੀ ਜਦੋਂ ਤੁਸੀਂ ਸਾਡੇ ਨਗਰ ਦੇ ਵਿੱਚ ਹੀ ਲੰਘਣਾ ਅੱਗੇ, ਅਸੀਂ ਇੱਥੋਂ ਮਤਲਬ ਇੱਕ ਇਕੱਠ ਦੇ ਤੌਰ 'ਤੇ ਜਾਣਾ, ਤਕਰੀਬਨ ਉਹਦੇ ਵਿੱਚ ਸੌ ਪੰਜਾਹ ਗੱਡੀ ਦਾ ਕਾਫਲਾ ਜਾਂ ਜਿਵੇਂ ਜੋ ਲੋਕ ਹੋਣਗੇ। ਸਾਨੂੰ ਕਾਫੀ ਪਿੰਡਾਂ 'ਚੋਂ ਸੁਨੇਹੇ ਮਿਲ ਰਹੇ ਨੇ ਵੀ ਹਰ ਨਗਰ ਦੇ ਵਿੱਚ ਤੁਸੀਂ ਦੋ ਦੋ ਮਿੰਟ ਰੁਕਿਓ, ਉੱਥੇ ਅਸੀਂ ਵਾਲਮੀਕ ਗੇਜਾ ਰਾਮ ਜੀ ਦਾ ਸਵਾਗਤ ਕਰਾਂਗੇ। ਪਹਿਲਾਂ ਨਾਲੋਂ ਮਤਲਬ ਸਾਡੀ ਸਥਿਤੀ ਮਜ਼ਬੂਤ ਆ।
ਜਿਹੜੇ ਕਹਿੰਦੇ ਜਦੋਂ ਦੇ ਪਿੰਡਾਂ ਵਿੱਚ ਜਾਂਦੇ ਹੋ, ਜਦੋਂ ਮੌਜੂਦਾ ਐਮਪੀ ਰਹੇ ਨੇ ਅਮਰ ਸਿੰਘ, ਉਹਨਾਂ ਦੀ ਕਾਰਗੁਜ਼ਾਰੀ ਬਾਰੇ ਲੋਕ ਕੀ ਕਹਿੰਦੇ?
ਉਹਨਾਂ ਦੀ ਕਾਰਜਕਾਰੀ ਬਾਰੇ ਤਾਂ ਹਾਲੇ ਤੱਕ ਅਸੀਂ ਕੋਈ ਮਤਲਬ ਪੋਜ਼ੀਟਿਵ ਸੁਣਿਆ ਨਹੀਂ ਜ਼ਿਆਦਾ। ਉਹਨਾਂ ਨੇ ਆਪਦੇ ਵਿੱਚ ਇਸ ਏਰੀਏ ਦੇ ਵਿੱਚ ਕੀ ਕੰਮ ਕਰਿਆ ਜਾਂ ਕੀ, ਅਜੇ ਤੱਕ ਸਾਨੂੰ ਤਾਂ ਕਿਸੇ ਕੋਈ ਬਹੁਤਾ ਵੱਡਾ ਨਹੀਂ ਦਿਖਿਆ। ਬਾਕੀ ਅਤੇ ਉਹ ਜਾਣ, ਅਸੀਂ ਆਪਦੇ ਹਿਸਾਬ ਨਾਲ ਆਪਦੇ ਕੈਂਡੀਡੇਟ ਦੀ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਾਂਗੇ। ਅਸੀਂ ਜਿਹੜਾ ਟਾਈਮ ਲੰਘ ਗਿਆ ਉਹ ਤਾਂ ਲੰਘ ਗਿਆ ਨਾ, ਅਸੀਂ ਆਉਣੇ ਵਾਲੇ ਟਾਈਮ ਦੇ ਵਿੱਚ ਚਾਹੁੰਦੇ ਹਾਂ ਵੀ ਜੇ ਸੈਂਟਰ ਦੀ ਸਰਕਾਰ ਆ ਸਾਡੀ ਅਤੇ ਗੇਜਾ ਰਾਮ ਜੀ ਬੰਦੇ ਵਧੀਆ ਨੇ, ਸਾਡੇ ਏਰੀਏ ਦੀ ਕੁਛ ਨਾ ਕੁਛ ਅਸੀਂ ਡਿਵੈਲਪਮੈਂਟ ਕਰਾ ਸਕਦੇ ਹਾਂ। ਉਹ ਤਾਂ ਜਿਹੜਾ ਵਕਤ ਬੀਤ ਗਿਆ, ਚੰਗਾ ਮਾੜਾ ਜੋ ਮਰਜ਼ੀ, ਉਹ ਤਾਂ ਲੰਘ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।